ਇੱਕ ਬਹੁਤ ਸੋਹਣਾ ਗਾਣਾ ਆਇਆ, ਗੁਰੂ ਮਾਨਿਓ ਗ੍ਰੰਥ, ਜਿੱਥੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਤੇ ਉਹਨਾਂ ਨੂੰ ਮੰਨਣ ਵਾਸਤੇ ਇੱਕ ਗਾਣਾ ਬਣਿਆ, ਉੱਥੇ ਇੱਕ ਅਫਸੋਸ ਦੀ ਗੱਲ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਸੋਹਣਾ ਗਾਣਾ ਆਇਆ, ਗੁਰੂ ਮਾਨਿਓ ਗ੍ਰੰਥ, ਜਿੱਥੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਤੇ ਉਹਨਾਂ ਨੂੰ ਮੰਨਣ ਵਾਸਤੇ ਇੱਕ ਗਾਣਾ ਬਣਿਆ, ਉੱਥੇ ਇੱਕ ਅਫਸੋਸ ਦੀ ਗੱਲ ਵੀ ਹੈ। ਖੁਸ਼ੀ ਦੀ ਗੱਲ ਇਹ ਹੈ ਕਿ ਗਾਇਕਾਂ ਨੇ ਤੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਨੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ, ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨ ਦੀ ਇੱਕ ਬਹੁਤ ਸੋਹਣਾ ਸੰਦੇਸ਼ ਦਿੱਤਾ ਤੇ ਇੱਕ ਪ੍ਰੇਰਨਾ ਦਿੱਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੋ। ਅਫਸੋਸ ਦੀ ਗੱਲ ਇਹ ਹੈ ਕਿ ਉਸ ਗਾਣੇ ਨੂੰ ਅਜੇ ਤੱਕ ਸਿਰਫ 4 ਲੱਖ ਲੋਕਾਂ ਨੇ ਦੇਖਿਆ। ਮੈਂ ਹੈਰਾਨ ਆ। ਆਪਾਂ ਸਭ ਤੋਂ ਪਹਿਲੀ ਗੱਲ ਇਹ ਆ, ਗਾਇਕਾਂ ਨੂੰ ਦੋਸ਼ ਦਿੰਦੇ ਆ ਕਿ ਗਾਇਕ ਚੰਗੇ ਗਾਣੇ ਨਹੀਂ ਗਾ ਰਹੇ, ਵਧੀਆ ਗਾਣੇ ਨਹੀਂ ਗਾ ਰਹੇ, ਸਮਾਜ ਨੂੰ ਸੰਦੇਸ਼ ਦੇਣ ਵਾਲੇ, ਸਮਾਜ ਨੂੰ ਚੰਗੇ ਪਾਸੇ ਲਿਜਾਣ ਵਾਲੇ ਗਾਣੇ ਨਹੀਂ ਗਾ ਰਹੇ। ਹੁਣ ਜਦੋਂ ਉਹਨਾਂ ਨੇ ਇੰਨਾ ਸੋਹਣਾ ਸੰਦੇਸ਼ ਦਿੱਤਾ, ਗੁਰੂ ਮਾਨਿਓ ਗ੍ਰੰਥ, ਆਪਾਂ ਰੋਜ਼ਾਨਾ ਅਰਦਾਸ ਤੋਂ ਬਾਅਦ ਦੋਹਰਾ ਵੀ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਉੱਥੇ ਉਹਨਾਂ ਨੇ ਉਹੀ ਗਾਣਾ ਕਿੰਨਾ ਸੋਹਣਾ ਸੰਦੇਸ਼ ਦੇ ਨਾਲ ਸਾਰੇ ਲੋਕਾਂ ਦੇ ਵਿੱਚ ਇਹ ਸੰਦੇਸ਼ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ। ਤੇ ਉਹ ਗਾਣਾ ਅਜੇ ਤੱਕ ਸਿਰਫ 4 ਲੱਖ ਲੋਕਾਂ ਨੇ ਦੇਖਿਆ। ਜੇ ਕੋਈ ਗੰਦਾ ਮੰਦਾ ਗਾਣਾ ਹੁੰਦਾ ਤੇ ਅੱਜ ਤੱਕ ਉਹਨੂੰ ਲੋਕਾਂ ਨੇ ਉਸ ਨੂੰ ਮਿਲੀਅਨ ਤੋਂ ਪਾਰ ਕਰ ਦੇਣਾ ਸੀ, ਉਹਦੀਆਂ ਰੀਲਾਂ ਬਣਨੀਆਂ ਸੀ, ਉਹ ਟ੍ਰੈਂਡਿੰਗ ਦੇ ਵਿੱਚ ਚੱਲਣਾ ਸੀ। ਤੁਸੀਂ ਇੱਕ ਚੀਜ਼ ਦੇਖਿਓ, ਮੈਂ ਇੰਸਟਾਗ੍ਰਾਮ ਖੋਲ ਰਿਹਾ ਸੀ, ਇੰਸਟਾਗ੍ਰਾਮ ਤੇ ਇੱਕ ਚੀਜ਼ ਬਾਰ-ਬਾਰ ਆ ਰਹੀ ਸੀ, ਕੀ ਆ ਧੁੰਦ ਆ, ਧੁੰਦ ਆ, ਉਸ ਚੀਜ਼ ਨੂੰ ਟ੍ਰੈਂਡਿੰਗ ਦੇ ਵਿੱਚ ਲਾਇਆ। ਕਮਾਲ ਦੀ ਗੱਲ ਇਹ ਹੈ, ਇੱਕ ਵਾਹੀਆਤ ਚੀਜ਼ ਜਿਹੜੀ ਟ੍ਰੈਂਡਿੰਗ ਦੇ ਵਿੱਚ ਨਹੀਂ ਆਉਣੀ ਚਾਹੀਦੀ, ਉਹ ਟ੍ਰੈਂਡਿੰਗ ਦੇ ਵਿੱਚ ਆ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਮੰਨਣ ਦੇ ਉਪਦੇਸ਼ ਦੇਣ ਵਾਲੇ ਗਾਣੇ ਨੂੰ ਉਹ ਅਜੇ ਤੱਕ ਸਿਰਫ 4 ਲੱਖ ਲੋਕਾਂ ਨੇ ਦੇਖਿਆ ਵਾ। ਮੈਨੂੰ ਇਹ ਬੜੇ ਅਫਸੋਸ ਦੇ ਨਾਲ ਕਹਿਣੇ ਪੈ ਰਿਹਾ ਵਾ। ਮੇਰੀ ਸਾਰੀ ਸੰਗਤ ਨੂੰ ਤੇ ਸਾਰੇ ਹੀ ਗਾਇਕਾਂ ਨੂੰ ਇਹ ਬੇਨਤੀ ਹੈ, ਉਸ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਤੱਕ ਪਹੁੰਚਾਓ, ਤਾਂ ਜੋ ਚੰਗੇ ਗਾਣੇ ਜੋ ਬਣੇ ਤੇ ਗਾਇਕਾਂ ਨੂੰ ਉਸ ਤੋਂ ਪ੍ਰੇਰਿਤ ਮਿਲੇ ਕਿ ਹਾਂ ਵੀ ਚੰਗੇ ਗਾਣੇ ਵੀ ਚੱਲਦੇ ਨੇ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਤੇ ਗਾਣੇ ਗਾਵਾਂਗੇ, ਜੇ ਆਪਾਂ ਗੁਰੂਆਂ ਦੇ ਨਾਲ ਸੰਬੰਧਿਤ ਗਾਣੇ ਗਾਵਾਂਗੇ, ਉਹ ਵੀ ਚੱਲਦੇ ਨੇ, ਉਹ ਵੀ ਟ੍ਰੈਂਡਿੰਗ ਦੇ ਵਿੱਚ ਆਉਂਦੇ ਨੇ। ਮੇਰੀ ਹੱਥ ਜੋੜ ਕਰਕੇ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਸੋਹਣਾ ਗਾਣਾ ਆਇਆ, ਗੁਰੂ ਮਾਨਿਓ ਗ੍ਰੰਥ, ਜਿੱਥੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਤੇ ਉਹਨਾਂ ਨੂੰ ਮੰਨਣ ਵਾਸਤੇ ਇੱਕ ਗਾਣਾ ਬਣਿਆ, ਉੱਥੇ ਇੱਕ ਅਫਸੋਸ ਦੀ ਗੱਲ ਵੀ ਹੈ। ਖੁਸ਼ੀ ਦੀ ਗੱਲ ਇਹ ਹੈ ਕਿ ਗਾਇਕਾਂ ਨੇ ਤੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਨੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ, ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨ ਦੀ ਇੱਕ ਬਹੁਤ ਸੋਹਣਾ ਸੰਦੇਸ਼ ਦਿੱਤਾ ਤੇ ਇੱਕ ਪ੍ਰੇਰਨਾ ਦਿੱਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੋ। ਅਫਸੋਸ ਦੀ ਗੱਲ ਇਹ ਹੈ ਕਿ ਉਸ ਗਾਣੇ ਨੂੰ ਅਜੇ ਤੱਕ ਸਿਰਫ 4 ਲੱਖ ਲੋਕਾਂ ਨੇ ਦੇਖਿਆ।
ਮੈਂ ਹੈਰਾਨ ਆ, ਆਪਾਂ ਸਭ ਤੋਂ ਪਹਿਲੀ ਗੱਲ ਇਹ ਆ, ਗਾਇਕਾਂ ਨੂੰ ਦੋਸ਼ ਦਿੰਦੇ ਆ ਕਿ ਗਾਇਕ ਚੰਗੇ ਗਾਣੇ ਨਹੀਂ ਗਾ ਰਹੇ, ਵਧੀਆ ਗਾਣੇ ਨਹੀਂ ਗਾ ਰਹੇ, ਸਮਾਜ ਨੂੰ ਸੰਦੇਸ਼ ਦੇਣ ਵਾਲੇ, ਸਮਾਜ ਨੂੰ ਚੰਗੇ ਪਾਸੇ ਲਿਜਾਣ ਵਾਲੇ ਗਾਣੇ ਨਹੀਂ ਗਾ ਰਹੇ। ਹੁਣ ਜਦੋਂ ਉਹਨਾਂ ਨੇ ਇੰਨਾ ਸੋਹਣਾ ਸੰਦੇਸ਼ ਦਿੱਤਾ, ਗੁਰੂ ਮਾਨਿਓ ਗ੍ਰੰਥ, ਆਪਾਂ ਰੋਜ਼ਾਨਾ ਅਰਦਾਸ ਤੋਂ ਬਾਅਦ ਦੋਹਰਾ ਵੀ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਉੱਥੇ ਉਹਨਾਂ ਨੇ ਉਹੀ ਗਾਣਾ ਕਿੰਨਾ ਸੋਹਣਾ ਸੰਦੇਸ਼ ਦੇ ਨਾਲ ਸਾਰੇ ਲੋਕਾਂ ਦੇ ਵਿੱਚ ਇਹ ਸੰਦੇਸ਼ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ। ਤੇ ਉਹ ਗਾਣਾ ਅਜੇ ਤੱਕ ਸਿਰਫ 4 ਲੱਖ ਲੋਕਾਂ ਨੇ ਦੇਖਿਆ। ਜੇ ਕੋਈ ਗੰਦਾ ਮੰਦਾ ਗਾਣਾ ਹੁੰਦਾ ਤੇ ਅੱਜ ਤੱਕ ਉਹਨੂੰ ਲੋਕਾਂ ਨੇ ਉਸ ਨੂੰ ਮਿਲੀਅਨ ਤੋਂ ਪਾਰ ਕਰ ਦੇਣਾ ਸੀ, ਉਹਦੀਆਂ ਰੀਲਾਂ ਬਣਨੀਆਂ ਸੀ, ਉਹ ਟ੍ਰੈਂਡਿੰਗ ਦੇ ਵਿੱਚ ਚੱਲਣਾ ਸੀ। ਤੁਸੀਂ ਇੱਕ ਚੀਜ਼ ਦੇਖਿਓ, ਮੈਂ ਇੰਸਟਾਗ੍ਰਾਮ ਖੋਲ ਰਿਹਾ ਸੀ, ਇੰਸਟਾਗ੍ਰਾਮ ਤੇ ਇੱਕ ਚੀਜ਼ ਬਾਰ-ਬਾਰ ਆ ਰਹੀ ਸੀ, ਕੀ ਆ, ਧੁੰਦ ਆ, ਧੁੰਦ ਆ। ਉਸ ਚੀਜ਼ ਨੂੰ ਟ੍ਰੈਂਡਿੰਗ ਦੇ ਵਿੱਚ ਲਾਇਆ। ਕਮਾਲ ਦੀ ਗੱਲ ਇਹ ਆ, ਇੱਕ ਵਾਹੀਆਤ ਚੀਜ਼ ਜਿਹੜੀ ਟ੍ਰੈਂਡਿੰਗ ਦੇ ਵਿੱਚ ਨਹੀਂ ਆਉਣੀ ਚਾਹੀਦੀ, ਉਹ ਟ੍ਰੈਂਡਿੰਗ ਦੇ ਵਿੱਚ ਆ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਮੰਨਣ ਦੇ ਉਪਦੇਸ਼ ਦੇਣ ਵਾਲੇ ਗਾਣੇ ਨੂੰ ਉਹ ਅੱਜ ਤੱਕ ਸਿਰਫ 4 ਲੱਖ ਲੋਕਾਂ ਨੇ ਦੇਖਿਆ ਵਾ। ਮੈਨੂੰ ਇਹ ਬੜੇ ਅਫਸੋਸ ਦੇ ਨਾਲ ਕਹਿਣੇ ਪੈ ਰਿਹਾ ਵਾ। ਮੇਰੀ ਸਾਰੀ ਸੰਗਤ ਨੂੰ ਤੇ ਸਾਰੇ ਹੀ ਗਾਇਕਾਂ ਨੂੰ ਇਹ ਬੇਨਤੀ ਆ, ਉਸ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਤੱਕ ਪਹੁੰਚਾਓ, ਤਾਂ ਜੋ ਚੰਗੇ ਗਾਣੇ ਜੋ ਬਣੇ ਤੇ ਗਾਇਕਾਂ ਨੂੰ ਉਸ ਤੋਂ ਪ੍ਰੇਰਿਤ ਮਿਲੇ ਵੀ ਹਾਂ ਵੀ ਚੰਗੇ ਗਾਣੇ ਵੀ ਚੱਲਦੇ ਨੇ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਤੇ ਗਾਣੇ ਗਾਵਾਂਗੇ, ਜੇ ਆਪਾਂ ਗੁਰੂਆਂ ਦੇ ਨਾਲ ਸੰਬੰਧਿਤ ਗਾਣੇ ਗਾਵਾਂਗੇ, ਉਹ ਵੀ ਚੱਲਦੇ ਨੇ, ਉਹ ਵੀ ਟ੍ਰੈਂਡਿੰਗ ਦੇ ਵਿੱਚ ਆਉਂਦੇ ਨੇ। ਮੇਰੀ ਹੱਥ ਜੋੜ ਕਰਕੇ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।